ਬਹੁਤ ਭਾਗਾਂ ਵਾਲੇ ਆ ਜਿਹੜੇ ਇਸ ਧਰਤੀ ਦੇ ਦਰਸ਼ਨ ਹੋਏ। ਵਾਹਿਗੁਰੂ।
ਗੁਰੂ ਨਾਨਕ ਦੇਵ ਜਦੋਂ ਪਹਿਲੀ ਵਾਰ ਜਾਂਦੇ ਨੇ, ਇੱਥੇ ਸੰਗਤ ਨੇ ਬੇਨਤੀ ਕੀਤੀ, ਪਰਿਵਾਰ ਨੇ, ਹਾਂਜੀ। ਸਾਨੂੰ ਐਸੀ ਨਿਸ਼ਾਨੀ ਦੇ ਕਰ ਜਾਓ, ਅਸੀਂ ਤੁਹਾਨੂੰ ਯਾਦ ਕਰਦੇ ਰਹੀਏ। ਉਹ ਗੁਰੂ ਨਾਨਕ ਦੇਵ ਜੀ ਦੀ ਸੱਜੇ ਹੱਥ ਜਿਹੜੀ ਖੜਾਵਾਂ ਹੈਗੀਆਂ, ਇਹ ਜਿਹੜੀਆਂ ਆਪਾਂ ਦਿਖ ਰਹੀਆਂ।
ਹਾਂਜੀ। ਠੀਕ ਹੈ ਜੀ।
ਗੁਰੂ ਨਾਨਕ ਦੇਵ ਜੀ ਉਸ ਸਮੇਂ ਸੰਗਤ ਨੂੰ ਨਿਸ਼ਾਨੀ ਦੀ ਤੌਰ ਤੇ ਦੇ ਕਰ ਗਏ ਸੀਗੇ।
ਠੀਕ।
ਨਾਨਕ ਦੇਵ 1506 ਵਿੱਚ ਆਉਂਦੇ ਨੇ, 515 ਸਾਲ ਹੋ ਚੁੱਕੇ ਗੁਰੂ ਨਾਨਕ ਦੇਵ ਜੀ ਨੂੰ।
ਠੀਕ ਹੈ ਜੀ।
ਹਾਂਜੀ, ਉਸ ਸਮੇਂ ਪਹਿਲੇ ਦੀ ਬਿਲਡਿੰਗ ਤਕਰੀਬਨ 50 ਸਾਲ ਦੀ ਪੁਰਾਣੀ ਹੋ ਸਕਦੀ ਹੈ ਜਾਂ 100 ਸਾਲ ਪੁਰਾਣੀ।
ਬਿਲਕੁਲ ਜੀ, ਹਾਂ, ਉਦੋਂ ਪਹਿਲਾਂ ਜਿਵੇਂ ਕੋਈ ਬੰਦਾ ਆਪਦਾ ਘਰ ਪਾਉਂਦਾ ਹੁੰਦਾ, ਹਨਾ?
ਸਿੰਧੀ ਪਰਿਵਾਰ ਰਹਿੰਦਾ ਸੀਗੇ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭਾਗਾਂ ਵਾਲਿਓ, ਇਸ ਟਾਈਮ ਆਪਾਂ ਉਹ ਧਰਤੀ ਤੇ ਖੜੇ ਆ ਜਿੱਥੇ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਇੱਥੇ ਤੁਸੀਂ ਦਰਸ਼ਨ ਕਰੋਗੇ ਗੁਰੂ ਨਾਨਕ ਦੇਵ ਜੀ ਦੀਆਂ ਖੜਾਮਾਂ ਦੇ, ਉਹਨਾਂ ਦੇ ਪੰਘੂੜੇ ਦੇ ਤੇ ਨਾਲ ਹੀ ਹੋਰ ਬਹੁਤ ਸਾਰੀਆਂ ਚੀਜ਼ਾਂ। ਆਪਾਂ ਇਸ ਟਾਈਮ ਖੜੇ ਆਂਗੇ, ਕਹਿ ਸਕਦੇ ਆਂਗੇ ਵੀ ਭਾਰਤ ਦਾ ਇਹ ਆਖਰੀ ਪਿੰਡ ਹੈ, ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ, ਯਾਨੀ ਕਿ ਗੁਰਦੁਆਰਾ ਲਖਪਤ ਸਾਹਿਬ ਵਿਖੇ। ਸ੍ਰੀ ਗੁਰੂ ਨਾਨਕ ਦਰਬਾਰ ਲਖਪਤ ਕੱਛ ਦੇ ਵਿੱਚ ਆ ਜਾਂਦਾ, ਜਿੱਥੇ ਕਿ ਹਰੇਕ ਸਾਲ 24, 25, 26 december ਨੂੰ ਜਿਹੜਾ ਦਿਹਾੜਾ ਗਾ ਉਹ ਮਨਾਇਆ ਜਾਂਦਾ, ਜਿਹੜਾ ਕਿ ਗੁਰੂ ਨਾਨਕ ਦੇਵ ਜੀ ਦਾ, ਮਹਾਰਾਜ ਜੀ ਦਾ ਜਨਮ ਦਿਨ ਤੇ ਨਾਲ ਹੀ ਜਿਹੜਾ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਗਾ, ਆਪਾਂ ਕਹਿ ਦਈਏ ਵੀ ਉਹ ਮਨਾਇਆ ਜਾਂਦਾ ਗਾ। ਤੇ ਸੰਗਤ ਜੀ, ਜਦੋਂ ਹੀ ਆਪਾਂ ਗੁਰੂ ਘਰ ਦੇ ਵਿੱਚ ਐਂਟਰੀ ਕਰਦੇ ਆਂਗੇ ਤਾਂ ਇਸ ਤਰ੍ਹਾਂ ਇਹ ਇੱਥੇ ਇੱਕ ਕਿਲ੍ਹਾ ਹੈਗਾ ਪੁਰਾਣਾ, ਜਿਹਨੂੰ ਕਿ ਲਖਪਤ ਫੋਰਟ ਕਿਹਾ ਜਾਂਦਾ, ਲਖਪਤ ਕਿਲ੍ਹਾ ਕਿਹਾ ਜਾਂਦਾ, ਉਹਦੇ ਵਿੱਚ ਗੁਰੂ ਘਰ ਬਣਿਆ ਹੋਇਆ। ਇਧਰਲੇ ਪਾਸੇ ਸੰਗਤ ਦੇ ਰਹਿਣ ਲਈ ਕਮਰੇ ਬਹੁਤ ਸੋਹਣੇ ਬਣੇ ਹੋਏ ਆ। ਕਦੇ ਵੀ ਤੁਸੀਂ ਆਵੋ ਤਾਂ ਇਹ ਗੁਜਰਾਤ ਦੇ ਵਿੱਚ ਬਿਲਕੁਲ ਲਾਸਟ ਪਿੰਡ ਆ ਕੱਛ ਦੇ ਵਿੱਚ ਲਖਪਤ, ਤੇ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੋਂ ਗਏ ਸੀਗੇ ਮੱਕੇ ਨੂੰ। ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ, ਆਜੋ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ ਤੇ ਸਾਰੇ ਗੁਰੂ ਘਰ ਦੇ ਦਿਖਾਉਣੇ ਆ ਜੀ। ਤੇ ਆਹ ਸੰਗਤ ਜੀ, ਇੱਥੇ ਲੱਗਿਆ ਹੋਇਆ ਜੀ ਨਿਸ਼ਾਨ ਸਾਹਿਬ, ਕਹਿੰਦੇ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਜਿੱਥੇ ਵੀ ਕਿਤੇ ਗੁਰਦੁਆਰਾ ਸਾਹਿਬ ਹੋਊਗਾ, ਉੱਥੇ ਨਿਸ਼ਾਨ ਸਾਹਿਬ ਤੁਹਾਨੂੰ ਜ਼ਰੂਰ ਮਿਲੂਗਾ, ਕਿਉਂਕਿ ਕੋਈ ਵੀ ਸੰਗਤ ਆਪਾਂ ਕਹਿ ਦਈਏ ਵੀ ਕੋਈ ਵੀ ਮਜ਼ਲੂਮ ਆ, ਕਿਸੇ ਤੇ ਜ਼ੁਲਮ ਹੋ ਰਿਹਾ ਜਾਂ ਕੋਈ ਵੀ ਭੁੱਖਾ ਪਿਆਸਾ ਗਾ, ਕਿਸੇ ਨੂੰ ਵੀ ਲੰਗਰ ਦੀ ਜ਼ਰੂਰਤ ਆ, ਤਾਂ ਉਹ ਨਿਸ਼ਾਨ ਸਾਹਿਬ ਦੇਖ ਕੇ ਉਹਨੂੰ ਪਤਾ ਲੱਗ ਜਾਣਾ ਵੀ ਇੱਥੇ ਗੁਰਦੁਆਰਾ ਸਾਹਿਬ ਹੈਗਾ। ਆਪਾਂ ਜਿਉਂ ਹੀ ਅੱਗੇ ਐਂਟਰੀ ਕਰਦੇ ਆਂਗੇ ਇੱਥੇ ਜੋੜੇ ਲਾਹ ਕੇ, ਤਾਂ ਇਸ ਜਗ੍ਹਾ ਤੇ ਸਾਰਾ ਜਿਹੜਾ ਇਤਿਹਾਸ ਲਿਖਿਆ ਪਿਆ, ਅੰਗਰੇਜ਼ੀ ਦੇ ਵਿੱਚ ਆ, ਗੁਜਰਾਤੀ ਦੇ ਵਿੱਚ ਆ, ਪੰਜਾਬੀ ਦੇ ਵਿੱਚ ਆ। ਆਪਾਂ ਇਹ ਜਿਹੜੇ ਸਾਰੇ ਸਕਰੀਨਸ਼ਾਟ ਨੇ ਸੰਗਤ ਜੀ ਉੱਪਰ ਲਾ ਦੇਣੇ ਆ ਤੇ ਇੱਥੇ ਆ ਕੇ ਕਾਊਂਟਰ ਆਉਂਦਾ ਗਾ ਤੇ ਗੁਰਦੁਆਰਾ ਸਾਹਿਬ ਦਾ ਨੰਬਰ ਲਿਖਿਆ ਪਿਆ। ਤੇ ਇੱਧਰ ਬਾਬਾ ਜੀ ਖੜੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸ਼ੁਭ ਨਾਮ ਜਾਣਨਾ ਚਾਹੁੰਦਾ ਜੀ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ ਜੀ, ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ ਜੀ?
ਹਾਂਜੀ।
ਠੀਕ ਹੈ ਬਾਬਾ ਜੀ, ਭਾਗਾਂ ਵਾਲੇ ਹੋ ਹਨਾ, ਜਿਹੜਾ ਇਸ ਕਰਮਾਂ ਵਾਲੀ ਧਰਤੀ ਤੇ ਇਸ ਜਗ੍ਹਾ ਤੇ ਤੁਸੀਂ ਡਿਊਟੀ ਨਿਭਾ ਰਹੇ ਹੋ। ਤੇ ਸੰਗਤ ਜੀ, ਇੱਥੇ ਮੈਂ ਤੁਹਾਨੂੰ ਕਮੇਟੀ ਦੇ ਵਿੱਚ ਦੱਸਦਾ, ਪ੍ਰੈਜ਼ੀਡੈਂਟ ਜਗਰਾਜ ਸਿੰਘ ਜੀ, ਜਿਹਨੂੰ ਰਾਜੂ ਭਾਈ ਕਹਿੰਦੇ ਆਗੇ, ਤੇ ਨੀਚੇ ਉਹਨਾਂ ਨੰਬਰ ਦਿੱਤਾ ਪਿਆ, ਤੇ ਵਾਈਸ ਪ੍ਰੈਜ਼ੀਡੈਂਟ ਜਗਤਾਰ ਸਿੰਘ ਗਿੱਲ, ਨੀਚੇ ਉਹਨਾਂ ਨੰਬਰ ਦਿੱਤਾ ਪਿਆ, ਤੇ ਸੈਕਟਰੀ ਸੌਦਾਗਰ ਸਿੰਘ ਔਜਲਾ, ਤੇ ਨੀਚੇ ਉਹਨਾਂ ਦਾ ਨੰਬਰ ਦਿੱਤਾ ਪਿਆ। ਤੇ ਨਾਲ ਹੀ ਆ ਜਾਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਉਣਾ। ਬਾਬਾ ਜੀ ਆ ਜਾਓ ਜੀ। ਬਾਬਾ ਜੀ, ਮਾੜਾ ਸੰਗਤ ਨੂੰ ਦੱਸੋ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਵੀ ਕਦੋਂ ਆਏ ਸੀਗੇ ਜੀ?
ਗੁਰੂ ਨਾਨਕ ਦੇਵ ਜੀ ਦੋ ਵਾਰ ਇਸ ਜਗ੍ਹਾ ਤੇ ਆਉਂਦੇ ਨੇ।
ਠੀਕ ਹੈ ਜੀ।
ਦੂਸਰੀ ਔਰ ਚੌਥੀ ਉਦਾਸੀ ਵਿੱਚ।
ਦੂਸਰੀ ਤੇ ਚੌਥੀ ਉਦਾਸੀ ਦੇ ਵਿੱਚ।
ਗੁਰੂ ਨਾਨਕ ਦੇਵ ਜੀ 1506-13 ਦੇ ਵਿਚਕਾਰ ਜਦੋਂ ਪਹਿਲੀ ਵਾਰ ਮੱਕਾ ਨੂੰ ਜਾ ਰਹੇ ਸੀਗੇ।
ਠੀਕ ਹੈ ਜੀ।
ਸਿੰਧੀ ਪਰਿਵਾਰ ਦਾ ਘਰ ਸੀਗਾ ਜੋ ਪੁਰਾਣਾ ਤੁਸੀਂ ਦੇਖ ਰਹੇ ਹੋ।
ਠੀਕ ਹੈ ਜੀ।
ਉਸ ਸਮੇਂ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਤੇ ਪਹੁੰਚਦੇ ਨੇ, ਕਾਫੀ ਸਤ ਸੰਗਤ ਕਰਦੇ ਹੋਏ ਪੋਰਟ ਦੇ ਅੰਦਰ ਕਾਫੀ ਸੰਗਤ।
ਜਦੋਂ ਪਹਿਲੀ ਵਾਰ ਆਏ ਨੇਗੇ?
ਹਾਂਜੀ।
ਤੋਂ ਇਸ ਕਿਲੇ ਦੇ ਵਿੱਚ ਆਏ ਸੀ ਤੇ ਕਿਲੇ ਦੇ ਵਿੱਚ ਆਹ ਇੱਕ ਸਿੰਧੀ ਪਰਿਵਾਰ ਦਾ ਘਰ ਸੀਗਾ। ਤੇ ਇੱਥੇ ਸੰਗਤ ਜੀ ਤੁਸੀਂ ਨਤਮਸਤਕ ਕਰਕੇ ਆਪਣੀ ਲਵਾਓ ਹਾਜ਼ਰੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਤੇ ਬਾਬਾ ਜੀ, ਆਹ ਦਰਵਾਜ਼ਾ ਉਸੇ ਟਾਈਮ ਦਾ ਹੀ ਆ?
ਉਸ ਸਮੇਂ ਦਾ ਪੁਰਾਣਾ ਹੀ ਹੈਗਾ ਜੀ।
ਯਾਨੀ ਕਿ ਕਹਿ ਦਈਏ ਵੀ 400-500 ਸਾਲ ਪੁਰਾਣਾ ਹੈ ਨਾ ਜੀ?
ਹਾਂਜੀ, ਤਕਰੀਬਨ 600 ਸਾਲ ਪੁਰਾਣਾ ਹੈ ਜੀ ਬਿਲਡਿੰਗ।
ਠੀਕ ਹੈ ਜੀ।
ਹਾਂਜੀ, ਜੋ ਮਕਾਨ
ਤੇ ਹੈਗਾ। ਆਹ ਗੇਟ ਵੀ ਹੋ ਗਏ ਤੇ ਆਹ ਬਿਲਡਿੰਗ ਵੀ ਹੋ, ਸਾਰੀ 600 ਸਾਲ ਪੁਰਾਣੀ ਹੈ ਜੀ। ਠੀਕ ਹੈ ਜੀ।
ਗੁਰੂ ਨਾਨਕ ਦੇਵ 1506 ਵਿੱਚ ਆਉਂਦੇ ਨੇ, 515 ਸਾਲ ਹੋ ਚੁੱਕੇ ਗੁਰੂ ਨਾਨਕ ਦੇਵ ਜੀ ਨੂੰ।
ਠੀਕ ਹੈ ਜੀ।
ਹਾਂਜੀ, ਉਸ ਸਮੇਂ ਪਹਿਲੇ ਦੀ ਬਿਲਡਿੰਗ ਤਕਰੀਬਨ 50 ਸਾਲ ਦੀ ਪੁਰਾਣੀ ਹੋ ਸਕਦੀ ਹੈ ਜਾਂ 100 ਸਾਲ ਪੁਰਾਣੀ।
ਬਿਲਕੁਲ ਜੀ, ਹਾਂ, ਉਦੋਂ ਪਹਿਲਾਂ ਜਿਵੇਂ ਕੋਈ ਬੰਦਾ ਆਪਦਾ ਘਰ ਪਾਉਂਦਾ ਹੁੰਦਾ ਹਨਾ।
ਸਿੰਧੀ ਪਰਿਵਾਰ ਰਹਿੰਦੇ ਸੀਗੇ, ਉਹਨਾਂ ਦਾ ਜਿੱਦਾਂ ਗਣੇਸ਼ ਨੂੰ ਮੰਨਦੇ ਸੀਗੇ।
ਠੀਕ ਹੈ ਜੀ।
ਤੇ ਥੱਲੇ ਚਿੱਤਰਕਾਰੀ ਗਣੇਸ਼ ਦੀ ਉੱਦਾਂ ਲੱਕੜ ਦੇ ਵਿੱਚ।
ਹਾਂ ਜੀ ਹਾਂ, ਗਣੇਸ਼ ਭਗਵਾਨ ਦੀ ਲੱਕੜ ਦੇ ਵਿੱਚ ਚਿੱਤਰਕਾਰੀ ਆ ਹਨਾ।
ਹਾਂਜੀ।
ਠੀਕ ਹੈ, ਤੇ ਗੁਰੂ ਨਾਨਕ ਦੇਵ ਜੀ ਨੇ ਉਹ ਸਿੰਧੀ ਪਰਿਵਾਰ ਦੇ ਘਰੇ ਜਿਹੜੇ ਆਪਣੇ ਚਰਨ ਪਾਏ ਸੀਗੇ। ਸੰਗਤ ਜੀ, ਤੁਹਾਨੂੰ ਦਰਬਾਰ ਸਾਹਿਬ ਵੀ ਦਿਖਾਉਣਾ, ਉਦੋਂ ਪਹਿਲਾਂ ਬਾਹਰੋਂ ਦੇਖ ਲਓ, ਡਿਜ਼ਾਈਨਿੰਗ ਸਾਰੀ ਕਿੰਨੀ ਸੋਹਣੀ ਹੋਈ ਵੀ ਆ।
ਉਦੋਂ ਦੀ ਛੱਤ ਤਕਰੀਬਨ ਪੁਰਾਣੀ ਆ।
ਤੇ ਛੱਤ ਉਦੋਂ ਦੀ ਹੀ ਆ ਜੀ। ਵਾਹ ਜੀ ਵਾਹ, ਭਾਗਾਂ ਵਾਲਿਆ ਬਾਬਾ ਜੀ, ਮੈਂ ਵੀ ਕਹਿਣਾ ਵੀ ਸ਼ੁਕਰ ਆ ਦਾਤੇ ਦਾ ਜਿਹੜਾ ਆਪਣੇ ਇਸ ਸਥਾਨ ਦੇ ਦਰਸ਼ਨ ਕਰਵਾਏ, ਨਹੀਂ ਪਤਾ ਹੀ ਨਹੀਂ ਕਿੰਨੀਆਂ ਕੁ ਰੂਹਾਂ ਨੇ ਜਿਹੜੀਆਂ ਦਰਸ਼ਨ ਕਰਨ ਕਣੀਓਂ ਰਹਿ ਜਾਂਦੀਆਂ ਨੇ। ਬਿਲਕੁਲ ਜੀ। ਤੇ ਹੁਣ ਸੰਗਤ ਜੀ ਆਪਾਂ ਐਂਟਰੀ ਕਰਦੇ ਹਾਂ ਦਰਬਾਰ ਸਾਹਿਬ ਦੇ ਵਿੱਚ। ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਜਦੋਂ ਐਂਟਰੀ ਕਰਦੇ ਹਾਂ ਜੀ, ਇੱਧਰਲੇ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਨਾਲ ਹੀ ਸੰਗਤ ਜੀ ਆਪਾਂ ਇੱਥੇ ਨਤਮਸਤਕ ਹੁੰਦੇ ਆ। ਤੁਸੀਂ ਵੀ ਆਪਣੀ ਹਾਜ਼ਰੀ ਲਵਾਓ ਜੀ ਸੱਚੇ ਪਾਤਸ਼ਾਹ। ਘਰਾਂ ਦੇ ਵਿੱਚ ਤੁਸੀਂ ਜਿੱਥੇ ਕਿਤੇ ਵੀ ਬੈਠੇ ਹੋ, ਉੱਥੇ ਬੈਠੇ ਹਾਜ਼ਰੀ ਲਵਾ ਸਕਦੇ ਹੋ। ਸੱਚੇ ਪਾਤਸ਼ਾਹ ਵਾਹਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਜੀ ਸੱਚੇ ਪਾਤਸ਼ਾਹ ਜੀ। ਅੱਛਾ ਬਾਬਾ ਜੀ, ਇਹ ਸਾਰੀ ਬਿਲਡਿੰਗ ਆ ਗਈ ਫਿਰ, ਹਨਾ ਜੀ? ਤੇ ਉਸੇ ਸਮੇਂ ਦਾ, ਪੁਰਾਣੇ ਸਮੇਂ ਦਾ ਘਰ, ਇਦਾਂ ਛੱਤ ਬਣੀ ਵੀ ਹੈ। ਠੀਕ ਹੈ ਬਾਬਾ ਜੀ।
ਗੁਰੂ ਨਾਨਕ ਜਦੋਂ ਪਹਿਲੀ ਵਾਰ ਜਾਂਦੇ ਨੇ ਤੇ ਸੰਗਤ ਨੇ ਬੇਨਤੀ ਕੀਤੀ, ਪਰਿਵਾਰ ਨੇ, ਹਾਂਜੀ। ਸਾਨੂੰ ਐਸੀ ਨਿਸ਼ਾਨੀ ਦੇ ਕਰ ਜਾਓ, ਅਸੀਂ ਤੁਹਾਨੂੰ ਯਾਦ ਕਰਦੇ ਰਹੀਏ। ਉਹ ਗੁਰੂ ਨਾਨਕ ਦੇਵ ਜੀ ਦੀ ਸੱਜੇ ਹੱਥ ਜਿਹੜੀ ਖੜਾਵਾਂ ਹੈਗੀਆਂ, ਇਹ ਹਾਂਜੀ। ਜਿਹੜੀਆਂ ਹੁਣ ਦਿਖ ਰਹੀਆਂ।
ਠੀਕ ਹੈ ਜੀ।
ਗੁਰੂ ਨਾਨਕ ਦੇਵ ਜੀ ਉਸ ਸਮੇਂ ਸੰਗਤ ਨੂੰ ਨਿਸ਼ਾਨੀ ਦੇ ਤੌਰ ਤੇ ਦੇ ਕਰ ਗਏ ਸੀਗੇ।
ਠੀਕ ਹੈ ਜੀ।
ਫਿਰ ਗੁਰੂ ਨਾਨਕ ਦੇਵ ਜੀ ਦੁਬਾਰਾ ਵੀ ਇਸ ਜਗ੍ਹਾ ਤੇ ਆਉਂਦੇ ਨੇ 1519-21 ਦੇ ਵਿਚਕਾਰ, ਚੌਥੀ ਉਦਾਸੀ ਹੈ। ਹਾਂਜੀ। ਫਿਰ ਗੁਰੂ ਨਾਨਕ ਦੇਵ ਜੀ ਦੁਬਾਰਾ ਵੀ ਤਕਰੀਬਨ ਇਸ ਜਗ੍ਹਾ ਤੇ 21 ਦਿਨ ਰੁਕਣਾ ਕੀਤਾ। ਪਹਿਲੀ ਵਾਰ ਤਕਰੀਬਨ ਗੁਰੂ ਨਾਨਕ ਦੇਵ ਜੀ 20 ਦਿਨ ਇਸ ਜਗ੍ਹਾ ਤੇ ਰੁਕਣਾ ਕੀਤਾ ਸੀ।
ਤੇ ਦੂਜੀ ਵਾਰ 21 ਦਿਨ ਰੁਕੇ।
ਹਾਂਜੀ। ਫਿਰ ਗੁਰੂ ਨਾਨਕ ਦੇਵ ਜੀ ਤੋਂ ਬਾਅਦ 16ਵੀਂ ਸ਼ਤਾਬਦੀ ਵਿੱਚ ਉਹਨਾਂ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਉਹ ਵੀ ਇਸ ਜਗ੍ਹਾ ਤੇ ਪਹੁੰਚਦੇ ਨੇ। ਕਾਫੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਬਾਬਾ ਸ੍ਰੀ ਚੰਦ ਜੀ 2-2.5 ਸਾਲ ਤਕਰੀਬਨ ਇਸ ਜਗ੍ਹਾ ਤੇ ਰੁਕੇ ਸੀਗੇ।
ਠੀਕ ਹੈ ਜੀ।
ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜੀ ਤਸਵੀਰ ਪਈ ਹੈ ਸਾਹਮਣੇ, ਹਾਂਜੀ। ਝੂਲਾ ਲਟਕ ਰਿਹਾ ਹੈ, ਇਹ ਗੁਰੂ ਨਾਨਕ ਦੇਵ ਜੀ ਦਾ ਬਚਪਨ ਦਾ ਝੂਲਾ ਹੈ।
ਅੱਛਾ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਬਚਪਨ ਦਾ ਝੂਲਾ ਇਹ।
ਜਦੋਂ ਬਾਬਾ ਸ੍ਰੀ ਚੰਦ ਜੀ ਇੱਥੇ ਆਉਂਦੇ ਨੇ, ਉਹਨਾਂ ਨੂੰ ਪਤਾ ਚੱਲਿਆ ਗੁਰੂ ਨਾਨਕ ਦੇਵ ਜੀ ਇੱਥੇ ਰੁਕਿਆ ਕਾਫੀ ਸਮੇਂ। ਹਾਂਜੀ। ਫਿਰ ਬਾਬਾ ਸ੍ਰੀ ਚੰਦ ਜੀ ਇਸ ਜਗ੍ਹਾ ਤੋਂ ਜਾਂਦੇ ਨੇ ਨਨਕਾਣਾ ਸਾਹਿਬ, ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ।
ਠੀਕ ਹੈ ਜੀ।
ਉੱਥੋਂ ਗੁਰੂ ਨਾਨਕ ਦੇਵ ਜੀ ਦਾ ਬਚਪਨ ਦਾ ਝੂਲਾ ਲੈ ਕੇ ਇਸ ਜਗ੍ਹਾ ਤੇ ਸਥਾਪਿਤ ਕਰਦੇ ਆ।
ਅੱਛਾ, ਵੀ ਨਨਕਾਣਾ ਸਾਹਿਬ ਤੋਂ ਲਿਆ ਕੇ ਇੱਥੇ, ਹਾਂਜੀ, ਸੁਸ਼ੋਭਿਤ ਕਰਦੇ ਆ, ਹਨਾ ਜੀ? ਵਾਹ ਜੀ ਵਾਹ। ਹਾਂਜੀ।
ਤੇ ਆਪਣੀ ਵੀ ਖੜਾਵਾਂ ਜਿਹੜੀਆਂ ਬਾਬਾ ਸ੍ਰੀ ਚੰਦ ਜੀ ਰੱਖ ਗਏ, ਜਿਹੜੇ ਆਪਣੇ ਖੱਬੇ ਹੱਥ ਦਿਖ ਰਹੀਆਂ।
ਹਾਂਜੀ, ਹਾਂਜੀ।
ਬਾਬਾ ਸ੍ਰੀ ਚੰਦ ਜੀ ਦੀ ਖੜਾਵਾਂ, ਹੋਰ ਜਿਹੜੀ ਵਿੱਚ ਬੈਰਾਗਣ ਪਈ ਹੈ, ਇਹ ਬਾਬਾ ਸ੍ਰੀ ਚੰਦ ਜੀ ਫਿਰ ਨਿਸ਼ਾਨੀ ਦੇ ਤੌਰ ਤੇ ਸੰਗਤ
ਠੀਕ ਹੈ ਜੀ, ਠੀਕ ਹੈ। ਆਹ ਖੜਾਵਾਂ ਤੇ ਜਿਹੜੀ ਉਹ ਵਿੱਚ ਬਾਬਾ ਜੀ ਉਹਨੂੰ ਬੈਰਾਗਣ ਕਹਿੰਦੇ ਹੈਗੇ?
ਹਾਂਜੀ, ਬੈਰਾਗਣ ਜੀ।
ਠੀਕ ਹੈ, ਜਿਹਦੇ ਉੱਪਰ ਵੀ ਹੱਥ ਰੱਖ ਕੇ ਜਾਂ ਉਹ ਭਗਤੀ ਕਰਦੇ ਹੁੰਦੇ ਆ, ਹਨਾ? ਹਾਂ, ਇਹ ਬਾਬਾ ਸ੍ਰੀ ਚੰਦ ਜੀ ਦੇ ਨੇ। ਵਾਹ ਜੀ ਵਾਹ। ਸੰਗਤ ਜੀ, ਤੁਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਚਪਨ ਵੇਲੇ ਦੇ ਝੂਲੇ ਦੇ ਦਰਸ਼ਨ ਕਰੋ ਜੀ। ਧੰਨ ਆ ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਬਾਬਾ ਜੀ, ਉਹ ਇਹ ਸਾਰਾ ਹੀ ਰੱਖ ਕੇ ਗਏ ਸੀ ਜਾਂ ਵਿਚਲਾ ਕੱਲਾ ਝੂਲਾ ਝੂਲਾ ਜੀ?
ਨਹੀਂ, ਝੂਲਾ ਬਾਬਾ ਸ੍ਰੀ ਚੰਦ ਜੀ ਲੈ ਕਰ ਆਏ ਸੀ।
ਹਾਂ, ਆਹ ਉੱਪਰ ਉਦੋਂ ਬਾਅਦ ਚ ਬਣਾਇਆ, ਹਨਾ?
ਇਹ ਪਾਲਕੀ ਹੈਗੀ ਪੁਰਾਣੀ, ਇਹ ਗੁਰੂ ਨਾਨਕ ਦੀ ਯਾਦ ਵਿੱਚ ਫਿਰ ਪਰਿਵਾਰ ਨੇ ਤਿਆਰ ਕਰਵਾਈ।
ਅੱਛਾ, ਉਹ ਪਰਿਵਾਰ ਨੇ ਫਿਰ ਇਹਨੂੰ ਸੁਸ਼ੋਭਿਤ, ਆਪਾਂ ਕਹਿ ਲਈਏ ਵੀ ਸਾਂਭ ਕੇ ਰੱਖਣ ਲਈ ਪਰਿਵਾਰ ਨੇ ਫਿਰ ਇਹ ਪਾਲਕੀ ਸਾਹਿਬ ਤਿਆਰ ਕਰ ਲਈ, ਹਨਾ?
ਪਾਲਕੀ ਲੱਕੜ ਦੀ ਪੁਰਾਣੀ ਹੈਗੀ।
ਹਾਂ ਜੀ ਹਾਂ, ਤੇ ਆਹ ਦੇਖੋ ਸੰਗਤ ਜੀ, ਦਰਸ਼ਨ ਕਰ ਲਓ ਚਾਰੇ ਪਾਸੇ ਤੋਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਿਸੇ ਸਮੇਂ ਆਹ ਘੁੰਗਰੂ ਜਿਹੜੇ ਇਹਨੂੰ ਲੱਗੀਆਂ ਹੋਈਆਂ ਨੇ, ਉਹਨਾਂ ਨਾਲ ਖੇਡਦੇ ਰਹੇ ਹੋਣਗੇ। ਵਾਹ ਜੀ ਵਾਹ, ਸ਼ੁਕਰ ਆ ਸੱਚੇ ਪਾਤਸ਼ਾਹ ਜੋ ਤੁਸੀਂ ਇੰਨੀ ਕਿਰਪਾ ਕੀਤੀ। ਤੇ ਆਹ ਸਾਰੀ ਪਾਲਕੀ ਦੇ ਸੰਗਤ ਜੀ ਦਰਸ਼ਨ ਕਰ ਲਓ, ਬਰੀਕੀ ਤੋਂ ਲੈ ਕੇ ਸਾਰਾ ਮੈਂ ਤੁਹਾਨੂੰ ਦਿਖਾ ਰਿਹਾ। ਵੀਡੀਓ ਲੰਬੀ ਤਾਂ ਜ਼ਰੂਰ ਹੋ ਜਾਣੀ ਆ, ਪਰ ਤੁਸੀਂ ਦਰਸ਼ਨ ਕਰੋ, ਕਿਉਂਕਿ ਰੋਜ਼-ਰੋਜ਼ ਅਜਿਹੀਆਂ ਜਗ੍ਹਾ ਤੇ ਨਹੀਂ ਆਇਆ ਜਾਂਦਾ ਹੁੰਦਾ, ਪ੍ਰਮਾਤਮਾ ਦਾ ਕੋਈ ਹੁਕਮ ਹੁੰਦਾਗਾ, ਫੇਰ ਹੀ ਆਇਆ।
ਇਹ ਦਰਬਾਰ ਤੇ ਪੇਂਟਿੰਗ ਕਰ ਰੱਖੀ, ਉਸ ਸਮੇਂ ਦੀ ਪੁਰਾਣੀ ਹੈਗੀ ਹੈ।
ਅੱਛਾ ਜੀ।
ਹਾਂਜੀ, ਇੱਧਰ ਜਿਹੜਾ ਗੁਰਮੁਖੀ ਵਿੱਚ ਕੁਛ ਲਿਖਿਆ, ਕੁਝ ਕੁਝ ਮਿਟ ਗਿਆ ਹੈ ਜੀ। ਇਹ ਵੀ ਜਦੋਂ ਬਾਅਦ ਵਿੱਚ ਗੁਰੂ ਨਾਨਕ ਦੇ ਸਾਧੂ ਮਹਾਤਮਾ ਆਉਂਦੇ ਸੀ, ਉਹਨਾਂ ਨੇ ਦੀਵਾਰਾਂ ਤੇ ਲਿਖਿਆ ਸੀਗਾ।
ਵਾਹ ਜੀ ਵਾਹ। ਅੱਛਾ, ਵੀ ਜਿਵੇਂ ਆਹ ਮੂਲ ਮੰਤਰ ਹੋ ਗਿਆ ਬਾਬਾ ਜੀ, ਹਨਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਉਸ ਸਮੇਂ ਬਾਬਾ ਜੀ ਇਹਨੂੰ ਕਿਹੜੀ ਅੱਖਰੀ ਕਹਿੰਦੇ ਹੁੰਦੇ ਨੇ ਆਪਣਾ?
ਗੁਰਮੁਖੀ, ਤੇ ਇੱਕ ਉਹ ਜਿਹੜੇ ਸਾਰੇ ਅੱਖਰ ਇਕੱਠੇ ਜੋੜੇ ਹੁੰਦੇ ਹੈਗੇ।
ਲੜੀਵਾਰ।
ਲੜੀਵਾਰ, ਲੜੀਵਾਰ ਦੇ ਵਿੱਚ ਨੇ ਸਾਰੇ, ਹਨਾ? ਜਿਹੜੇ ਬਾਅਦ ਚ ਸੰਗਤ ਜੀ ਸਾਧੂ ਮਹਾਤਮਾ ਆਉਂਦੇ ਸੀ, ਉਸ ਸਮੇਂ ਦੇ ਜਿਹੜੇ ਇਹ ਅੱਖਰ ਨੇ।
ਪੁਰਾਣਾ ਇੱਧਰ ਵੀ ਲਿਖਿਆ ਹੋਇਆ।
ਠੀਕ ਹੈ ਜੀ। ਤੇ ਆਹ ਦਰਵਾਜ਼ਾ ਵੀ ਉਸੇ ਸਮੇਂ ਦਾ ਹੀ ਹੈ ਜੀ। ਦੇਖ ਲਓ ਜੀ, ਆਪਾਂ ਅੱਜ ਕੱਲ੍ਹ ਕਹਿੰਦੇ ਨੇ ਦਰਵਾਜ਼ਿਆਂ ਨੂੰ ਸਿਉਂਖ ਪੈ ਗਈ, ਆਹ ਪੈ ਗਈ, ਹਨਾ? ਦੇਖ ਲਓ, ਕਮਾਲ ਦੀ ਗੱਲ ਹੈ। ਠੀਕ ਹੈ। ਤੇ ਆਹ ਸਾਰਾ ਬਾਬਾ ਜੀ ਉਸੇ ਠੀਕ ਹੈ, ਵੀ ਉਦੋਂ ਬਾਅਦ ਚ ਤੇ ਕੁਝ ਵੀ ਨਹੀਂ ਉਹ ਹੈਗਾ ਨਾ, ਜਿਵੇਂ ਆਹ ਉਰਦੂ ਦੇ ਵਿੱਚ ਹੈ ਬਾਬਾ ਜੀ, ਕਾਹਦੇ ਵਿੱਚ ਜੀ?
ਉਸ ਸਮੇਂ ਦਾ ਲਿਖਿਆ ਹੋਇਆ। ਹਾਂਜੀ, ਉਰਦੂ 'ਚ ਹੀ ਹੈਗਾ।
ਹਾਂ, ਵਾਹ ਜੀ ਵਾਹ। ਆਹ ਦੇਖ ਸਕਦੇ ਹੋ ਜੀ ਤੁਸੀਂ, ਸਾਰਾ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਤੇ ਪਤਾ ਨਹੀਂ ਆ ਰਿਹਾ ਕੀ ਆ, ਹਨਾ ਜੀ। ਬਾਕੀ ਤੁਸੀਂ ਤਾਂ ਹੋ ਸਕਦਾ ਵੀ ਪੜ੍ਹ ਲੈਂਦੇ ਹੋਵੋ। ਵਾਹ ਜੀ ਵਾਹ, ਸੱਚੇ ਪਾਤਸ਼ਾਹ ਵਾਹਿਗੁਰੂ। ਆਹ ਸਾਰੀਆਂ ਚੀਜ਼ਾਂ ਉਸੇ ਸਮੇਂ ਦੀਆਂ ਨੇ ਜੀ, ਹਨਾ। ਇਹਨੂੰ ਛੂਹ ਕੇ ਦੇਖ ਲਈਏ ਜੀ, ਪਰ ਵੈਸੇ ਉਹ ਆ। ਵਾਹਿਗੁਰੂ ਸੱਚੇ ਪਾਤਸ਼ਾਹ ਦਾਤਿਆ ਕਿਰਪਾ ਕਰੀਂ ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਬਹੁਤ ਭਾਗਾਂ ਵਾਲੇ ਆ ਜਿਹੜੇ ਇਸ ਧਰਤੀ ਦੇ ਦਰਸ਼ਨ ਹੋਏ। ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਆਜੋ ਸੰਗਤ ਜੀ, ਤੁਹਾਨੂੰ ਨਾਲ ਪਰਿਕਰਮਾ ਵੀ ਕਰਾਉਣੇ ਆਂਗੇ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਲਕੀ ਦੇ। ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ ਦਾਤਿਆ ਬਖਸ਼ ਦੇ, ਅਸੀਂ ਔਗਣਹਾਰ ਆਂਗੇ, ਸਾਡੇ ਕੋਲੋਂ ਅਨੇਕਾਂ ਹੀ ਗੁਨਾਹ ਹੋ ਜਾਂਦੇ ਹੈਗੇ, ਪਰ ਫਿਰ ਵੀ ਦਾਤਿਆ ਕਿਰਪਾ ਰੱਖੀਂ। ਦੇਖ ਲਓ ਜੀ ਤੁਸੀਂ, ਇੱਕ ਵਾਰ ਫੇਰ ਝੂਲੇ ਦੇ ਦਰਸ਼ਨ ਕਰ ਲਓ ਸੰਗਤ ਜੀ। ਵਾਹ ਜੀ ਵਾਹ, ਸੱਚੇ ਪਾਤਸ਼ਾਹ ਵਾਹਿਗੁਰੂ। ਹਾਂਜੀ ਬਾਬਾ ਜੀ, ਹੁਣ ਕੋਈ ਹੋਰ ਚੀਜ਼ ਬਾਬਾ ਜੀ ਇਹਨਾਂ ਤੋਂ ਬਿਨਾਂ, ਜਿਵੇਂ ਆਪਾਂ ਇਹ ਤਾਂ ਸਾਰਾ ਦਿਖਾਤਾ ਹਨਾ, ਤੇ ਇਹ ਉੱਪਰ ਵੀ ਜਾਂਦਾ ਬਾਬਾ ਜੀ ਰਸਤਾ?
ਇਹ ਉੱਪਰ ਛੱਤ ਦੇ ਘਰ ਕੰਮ ਵਾਸਤੇ ਜਾਈਦਾ।
ਅੱਛਾ, ਅੱਛਾ, ਛੱਤ ਵਾਸਤੇ ਜਾਈਦਾ ਹੈ। ਠੀਕ ਹੈ ਸੰਗਤ ਜੀ, ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਕਿੰਨੀ ਕਲਾਕ੍ਰਿਤੀ ਹੋ ਰਹੀ ਹੈ। ਜਿਵੇਂ ਆਪਾਂ ਇਹੋ ਜਿਹੇ ਦੇਖੇ ਸੀ ਰਾਜਸਥਾਨ ਦੇ ਵਿੱਚ ਹੁੰਦੇ ਆ, ਇਹ ਲੱਕੜ ਦੇ ਬਣਾਏ ਹੋਏ ਆ ਬਾਬਾ ਜੀ ਸਾਰੇ, ਹਨਾ? ਦੇਖੋ ਜੀ, ਕਿੰਨੇ ਆਪਾਂ ਕਹਿ ਦਈਏ ਵੀ ਡੂੰਘਾਈ ਦੇ ਵਿੱਚ ਇਹ ਚੀਜ਼, ਦੀਵਾਰ, ਪੂਰੀ ਬਿਲਡਿੰਗ ਕਿੰਨੇ ਸਮੇਂ ਦੀ ਖੜੀ ਆ। ਵਾਹ ਜੀ ਵਾਹ, ਸੱਚੇ ਪਾਤਸ਼ਾਹ, ਪਹਿਲੀਆਂ ਚੀਜ਼ਾਂ ਨੇ, ਦੇਖ ਲਓ ਜੀ। ਇਹ ਕੀ ਚੀਜ਼ ਆ ਬਾਬਾ ਜੀ?
ਸੱਚਖੰਡ ਹੈ, ਬੰਦ ਹੀ ਰਹਿੰਦਾ।
ਅੱਛਾ, ਇਹ ਸੱਚਖੰਡ ਆ। ਇਹ ਵੀ ਗੇਟ ਉਦੋਂ ਦਾ ਹੀ ਹੈ ਜੀ ਅੰਦਰ ਜਿਹੜਾ ਲੱਗਿਆ ਪਿਆ?
ਹਾਂਜੀ।
ਠੀਕ ਹੈ ਸੰਗਤ ਜੀ, ਕਰ ਲਓ ਦਰਸ਼ਨ ਜੀ। ਇਹ ਸੱਚਖੰਡ ਸਾਹਿਬ ਆ, ਬੰਦ ਹੀ ਰਹਿੰਦਾ। ਬਾਬਾ ਜੀ ਕਹਿੰਦੇ ਮਹਾਰਾਜ ਸਰੂਪ ਹੁੰਦੇ ਨੇ। ਤੇ ਇੱਧਰ ਦੇਖੋ ਜੀ, ਸਾਰੇ ਆਲੇ ਹਨਾ, ਉਸ ਸਮੇਂ ਦੇ ਉਹ ਚੀਜ਼ਾਂ ਰੱਖਦੇ ਹੋਣਗੇ। ਤੇ ਵੱਡੀ ਗੱਲ, ਪੌੜੀਆਂ ਵੀ ਉਸੇ ਸਮੇਂ ਦੀਆਂ ਲੱਗਦੀਆਂ ਨੇ ਹਨਾ ਬਾਬਾ ਜੀ, ਵੀ ਕੁਝ ਵੀ ਇੱਥੇ ਫੇਰ ਬਦਲ ਨਹੀਂ ਕੀਤਾ ਹੋਇਆ। ਵਾਹ ਜੀ ਵਾਹ। ਇਹ ਸੁੱਚਾਂ ਉਸੇ ਸਮੇਂ ਦੀਆਂ ਨੇ ਜੀ?
ਬਾਅਦ ਚ ਲਾਈ ਗਈ ਪੁਰਾਣੀ ਵੈਸੇ।
ਹਾਂ, ਬਾਅਦ ਚ ਮਤਲਬ ਉਦੋਂ ਬਾਅਦ ਚ ਜਦੋਂ ਬਿਜਲੀ ਆਈ ਹੋਊਗੀ ਹਨਾ, ਉਦੋਂ ਲਾਇਆ ਹੋਊ। ਆਪਾਂ ਕਹਿ ਦਈਏ ਵੀ ਕਾਫੀ ਤਕੜਾ ਪਰਿਵਾਰ ਸੀਗਾ ਹਨਾ ਜੀ, ਵੀ ਜਿਹੜੇ ਪਰਿਵਾਰ ਦੇ ਵਿੱਚ ਰੁਕੇ ਸੀ ਵਾਹਿਗੁਰੂ। ਤੇ ਬਾਬਾ ਜੀ, ਹੁਣ ਇੱਥੇ ਜਿਹੜਾ ਪ੍ਰੋਗਰਾਮ ਹੁੰਦਾ ਜੀ ਆਪਣਾ ਹਰ ਸਾਲ ਹਨਾ, ਉਹ ਕਿਹੜੀਆਂ ਤਰੀਕਾਂ ਦਾ ਹੁੰਦਾ ਜੀ?
ਇਹ december ਦੇ 24, 25, 26 december ਦਾ ਹੁੰਦਾ। ਪੱਕੀ ਤਰੀਕ ਪੱਕੀ ਹੈ, ਵਾਰ ਕੋਈ ਵੀ ਹੋਵੇ।
24, 25, 26 ਤਰੀਕ। ਹੁਣ ਤਾਂ 26 ਤਰੀਕ ਵੈਸੇ ਵੀ ਬੱਚਿਆਂ ਦਾ ਬਾਲ ਦਿਵਸ ਐਲਾਨ ਤਾ ਹਨਾ ਮੋਦੀ ਸਾਹਿਬ ਨੇ। ਬਿਲਕੁਲ ਜੀ। ਬਾਬਾ ਜੀ, ਪ੍ਰਸ਼ਾਦ ਵੀ ਦਿਓ ਤਾਂ ਜੀ ਮੈਨੂੰ ਥੋੜ੍ਹਾ ਜਿਹਾ। ਤੇ ਇੱਥੇ ਹੁਣ ਬਾਬੇ ਨਾਨਕ ਦੇ ਘਰ ਆਏ ਆਂਗੇ ਜਿੱਥੇ ਰੁਕੇ ਹੋਏ ਸੀ। ਵਾਹਿਗੁਰੂ ਸੱਚੇ ਪਾਤਸ਼ਾਹ, ਸਵਾਇਆ ਕੀ ਕਰਦੇ ਬਾਬਾ ਜੀ। ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਸੰਗਤ ਜੀ, ਮੈਂ ਦੋਨੇ ਹੱਥਾਂ ਨਾਲ ਜੋੜ ਕੇ ਪ੍ਰਸ਼ਾਦ ਲਿਆ।
ਆਜੋ ਬਾਬਾ ਜੀ, langarsahib ਵੀ ਦਿਖਾ ਦਈਏ ਜੀ। ਤੇ ਇਧਰ ਸੰਗਤ ਜੀ ਛੋਟਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈਗਾ। ਇਹ ਬਾਬਾ ਜੀ ਪਹਿਲਾਂ ਦਾ ਹੋਊਗਾ ਤੇ ਉਹ ਬਾਅਦ ਚ ਲੱਗਿਆ ਹੋਊਗਾ ਨਾ?
ਛੋਟਾ ਲਾਇਆ, ਫਿਰ ਬਾਅਦ ਚ ਵੱਡਾ ਲਾਇਆ।
ਤੇ ਆਹ ਦਰਸ਼ਨ ਕਰੋ ਸੰਗਤ ਜੀ, ਤੁਸੀਂ ਦੇਖੋ। ਬਾਬਾ ਜੀ, ਇੱਧਰ ਕੀ ਹੈ ਜੀ?
ਸਟੋਰ ਬਣਾਇਆ ਹੋਇਆ।
ਅੱਛਾ, ਸਟੋਰ ਬਣਾਇਆ ਹੋਇਆ।
ਪੂਰੀ ਹਵੇਲੀ ਸੀਗੀ।
ਠੀਕ ਹੈ ਜੀ, ਠੀਕ ਹੈ। ਤੇ ਉਸ ਸਮੇਂ ਆਪਾਂ ਕਹਿ ਦਈਏ ਵੀ ਕਿਲ੍ਹੇ ਦੇ ਵਿੱਚ ਘਰ ਹੁੰਦੇ ਹੋਣਗੇ ਬਾਬਾ ਜੀ, ਹਨਾ? ਬਿਲਕੁਲ ਜੀ। ਤੇ
ਸੀਗਾ ਨਾ, ਬਸਤਾ ਬੰਦਰ ਨਾਮ ਤੋਂ ਜਾਣਿਆ ਜਾਂਦਾ ਸੀਗਾ।
ਠੀਕ ਹੈ ਜੀ।
ਜਿਹੜਾ ਕਿਲ੍ਹਾ ਫੋਰਟ ਹੈ, ਫਿਰ 1819 ਚ ਭੂਕੰਪ ਆਇਆ ਸੀਗਾ।
ਹਾਂਜੀ।
ਤੋਂ ਇਹ 1819 ਚ ਭੂਕੰਪ ਦੀ ਵਜ੍ਹਾ ਨਾਲ ਫੋਰਟ ਇਹ ਬੰਦ ਹੋ ਗਿਆ ਸੀ।
ਠੀਕ ਆ। ਹਾਂਜੀ ਬਾਬਾ ਜੀ, ਕਹਿੰਦੇ ਵੀ ਲਖਪਤ ਜਿਹੜਾ ਇਹ ਸ਼ਹਿਰ ਸੀਗਾ ਜਾਂ ਕਸਬ ਤਹਿਸੀਲ ਹੁੰਦੀ ਸੀ, ਹਨਾ?
ਹਾਂਜੀ।
ਕਹਿੰਦੇ ਕਿਸੇ ਸਮੇਂ ਇਹ ਵਪਾਰ ਦਾ ਬਹੁਤ ਵੱਡਾ ਕੇਂਦਰ ਹੁੰਦਾ ਸੀਗਾ।
ਸਮੇਂ ਅਨੁਸਾਰ ਇਹਦਾ ਨਾਮ ਚੇਂਜ ਹੁੰਦਾ ਰਿਹਾ।
ਹਾਂਜੀ।
ਬਸਤਾ ਬੰਦਰ, ਵੁੱਡ ਸਿਟੀ, ਫਿਰ ਲਖਪਤ ਨਾਮ ਪਿਆ।
ਠੀਕ ਹੈ ਜੀ। ਤੇ ਇਧਰਲੇ ਪਾਸੇ ਸੰਗਤ ਜੀ ਸਾਹਮਣੇ ਲੰਗਰ ਹਾਲ ਹੈ, ਜਿੱਥੇ ਜਿਹੜੇ ਲੰਗਰ ਹਾਲ ਉਹ ਤਿਆਰ ਹੋ, ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਤੇ ਸੰਗਤ ਛਕਦੀ ਆ। ਇਹ ਸਾਹਮਣੇ ਆਪਣੇ ਨਾਲ ਬਾਪੂ ਜੀ ਨੇਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹਨਾਂ ਦਾ ਪਿਛੋਕੜ ਗੰਗਾ ਨਗਰ ਦੇ ਰਹਿਣ ਵਾਲੇ ਨੇ, ਪਰ ਪੁਰਾਣੇ ਬਜ਼ੁਰਗ ਇੱਥੇ ਆ ਗਏ ਸੀਗੇ ਤੇ ਹੁਣ ਮੈਨੂੰ ਇਹਨਾਂ ਨਾਲ ਵੀ ਗੱਲਬਾਤ ਕਰਵਾਉਣਾ ਥੋੜ੍ਹੀ ਥੋੜ੍ਹੀ ਜਿਹੀ। ਬਾਬਾ ਜੀ, ਰੁਕਿਓ, ਜਾਇਓ ਨਾ। ਤੇ ਬਾਪੂ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ ਜੀ?
ਹੋ ਗਿਆ ਜੀ, ਇੱਥੇ ਸਾਲ ਕੁ ਹੋ ਗਿਆ ਵਾ।
ਠੀਕ ਆ, ਆਪਣਾ ਸ਼ੁਭ ਨਾਮ ਕੀ ਹੈ ਜੀ?
ਸ਼ੁਭ ਨਾਮ ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ। ਤੇ ਪਿੱਛੋਂ ਆਪਾਂ ਪੰਜਾਬ ਚੋਂ ਕਿੱਥੋਂ ਦੇ ਰਹਿਣ ਵਾਲੇ ਆ ਜੀ?
ਪੰਜਾਬ ਚੋਂ ਨੇ, ਫੌਜੀ ਆ, ਮਤਲਬ ਪਾਕਿਸਤਾਨ ਚੋਂ ਆਏ ਸੀ ਦਾਦਾ ਜੀ ਹੁਣੀ।
ਅੱਛਾ ਜੀ।
ਤੇ ਮੁੜ ਕੇ ਪੰਜਾਬ 'ਚ ਰਹੇ ਸੀ ਥੋੜ੍ਹਾ ਦਿਨ, ਮੁੜ ਕੇ ਗੰਗਾ ਨਗਰ ਜ਼ਮੀਨਾਂ ਮਿਲੀਆਂ ਸੀ।
ਠੀਕ ਹੈ ਜੀ।
ਉਦੋਂ ਬਾਅਦ ਮੁੜ ਕੇ ਇੱਥੇ ਆ ਗਏ, 80 'ਚ ਇੱਧਰ ਆ ਗਏ ਸੀ।
ਠੀਕ ਹੈ ਜੀ।
ਹਾਂਜੀ, 80 ਤੇ ਇੱਧਰ ਰਹਿਣ ਡਏ ਆ।
ਠੀਕ ਹੈ। ਹੁਣ ਇੱਥੇ ਭੁਜ ਰਹਿਣੇ ਜੀ, ਭੁਜ?
ਹਾਂਜੀ, ਭੁਜ 'ਚ ਰਹਿੰਦੇ ਹਾਂ।
ਨਹੀਂ ਨਹੀਂ, ਬਹੁਤ ਵਧੀਆ ਬਾਬਾ ਜੀ, ਮੈਨੂੰ ਤੁਹਾਡਾ ਬਹੁਤ ਵਧੀਆ ਉਹ ਲੱਗਿਆ ਹਨਾ ਸੇਵਾ ਕਰਨ ਦਾ। ਤੇ ਸੰਗਤ ਜੀ, ਇੱਧਰਲੇ ਪਾਸੇ ਨਵਾਂ ਜਿਹੜਾ ਦਰਬਾਰ ਸਾਹਿਬ ਆ, ਉਹ ਤਿਆਰ ਹੋ ਰਿਹਾ। ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ, ਜਿਵੇਂ ਬਾਬਾ ਜੀ ਨੇ ਦੱਸਿਆ ਵੀ ਲਖਪਤ ਕਿਸੇ ਸਮੇਂ ਵਪਾਰ ਦਾ ਬਹੁਤ ਵੱਡਾ ਕੇਂਦਰ ਹੁੰਦਾ ਸੀ। ਤੇ ਉਸ ਤੋਂ ਬਾਅਦ ਬਾਬਾ ਜੀ, ਭੁਚਾਲ ਕਿਹੜੇ ਸਾਲ ਉਸ ਚ ਆਇਆ ਸੀਗਾ ਜੀ ਇੱਥੇ?
1819 ਚ।
1819 ਚ। ਉਸ ਤੋਂ ਬਾਅਦ ਆਪਾਂ ਕਹਿ ਜੀ, ਕਹਿੰਦੇ ਵੀ ਇੱਥੇ ਪਾਣੀ ਪਾਣੀ ਆ ਗਿਆ ਸੀ ਹਨਾ, ਸਾਰਾ ਕੁਝ ਬਰਬਾਦ ਹੋ ਗਿਆ ਸੀ।
ਹਾਂਜੀ, ਨਹੀਂ, ਇੱਥੇ ਭੂਕੰਪ ਦੀ ਵਜ੍ਹਾ ਨਾਲ ਫਿਰ ਪਾਣੀ, ਸਿੰਧੂ ਨਦੀ ਇੱਥੇ ਵਹਿੰਦੀ ਸੀ, ਸਿੰਧੂ ਨਦੀ ਦਾ ਪਾਣੀ ਇੱਥੇ ਚਲਾ ਗਿਆ, ਫਿਰ ਇਹ ਇਲਾਕਾ ਸੁੱਕਾ ਪੈ ਗਿਆ ਸੀ।
ਠੀਕ ਹੈ ਜੀ। ਬਿਲਕੁਲ ਜੀ। ਜੇਕਰ ਇਸ ਸਮੇਂ ਗੱਲ ਕਰੀਏ ਬਾਬਾ ਜੀ, ਇਹ ਭਾਰਤ ਦਾ ਆਖਰੀ ਪਿੰਡ ਆ ਲਖਪਤ, ਹਨਾ? ਇੱਥੋਂ ਬਾਰਡਰ ਕਿੰਨੀ ਦੂਰ ਰਹਿ ਜਾਂਦਾ ਜੀ ਪਾਕਿਸਤਾਨ ਵਾਲਾ?
ਹੈਗਾ ਕੋਈ 45 ਕੁ ਕਿਲੋਮੀਟਰ।
45 ਕੁ ਕਿਲੋਮੀਟਰ। ਜੇ ਸਿੱਧਾ ਰੋਡ ਜਾਣਾ ਹੋਵੇ ਫਿਰ ਤਾਂ ਕਹਿੰਦੇ ਘੱਟ ਹੀ ਰਹਿ ਜਾਂਦਾ ਹਨਾ, ਵੀ ਬਗਲ ਬਗਲ ਕੇ ਜਾਣਾ ਪੈਂਦਾ। ਤੇ ਆਹ ਸੰਗਤ ਜੀ, ਜਿਹੜਾ ਨਵਾਂ ਦਰਬਾਰ ਸਾਹਿਬ ਆ, ਇਹ ਤਿਆਰ ਹੋ ਰਿਹਾ, ਤੁਸੀਂ ਦੇਖੋ ਜੀ, ਬਹੁਤ ਹੀ ਸੋਹਣਾ ਤੇ ਵਧੀਆ ਪੂਰਾ ਉਹ ਹੋ ਰਿਹਾ ਹੈਗਾ। ਤੇ ਸਰਕਾਰ ਵੀ ਬਹੁਤ ਸਪੋਰਟ ਕਰ ਰਹੀ ਹੈ ਜੇ ਆਪਾਂ ਕਹੀਏ ਹਨਾ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਘਰ ਹੈਗਾ ਤੇ ਜਿੱਥੇ ਉਹ ਰੁਕੇ ਸੀਗੇ। ਤੇ ਧੰਨ ਭਾਗ ਆ, ਵਾਹ ਜੀ ਵਾਹ। ਇਹ ਦੇਖੋ ਜੀ, ਵੱਡਾ ਦਰਬਾਰ ਸਾਹਿਬ ਆ ਜਿਹੜਾ ਤਿਆਰ ਹੋ ਰਿਹਾ। ਇਹ ਮੇਰੇ ਖਿਆਲ ਚ ਬਾਬਾ ਜੀ ਸਾਲ ਤੱਕ ਤਾਂ ਹੋ ਜਾਣਾ ਤਿਆਰ, ਹਨਾ ਜੀ, ਸਾਲ ਤੋਂ?
ਨਹੀਂ, ਹੁਣ ਹੋ ਜਾਊਗਾ, ਪਹਿਲੇ ਹੋ ਗਿਆ ਸੀ।
ਠੀਕ ਹੈ ਜੀ।
ਹਾਂਜੀ, ਇੱਕ ਹਲਕੀ ਸੀਲਿੰਗ ਹੀ ਰਹਿੰਦੀ ਹੈ।
ਠੀਕ ਹੈ ਜੀ, ਹਾਂ।
ਜਿਹੜਾ ਨਵਾਂ ਪ੍ਰੋਗਰਾਮ ਕਰਨਾ ਜੀ ਹੁਣ, ਜਿਹੜਾ ਇਸ ਵਾਰ 24, 25, 26 december, ਯਾਨੀ ਕਿ ਹਫ਼ਤਾ ਕੁ ਰਹਿ ਗਿਆ ਜੀ, ਅੱਛਾ, ਪ੍ਰੋਗਰਾਮ ਇਹਦੇ ਵਿੱਚ ਹੀ ਕੀਤਾ ਜਾਊਗਾ। ਠੀਕ ਆ, ਬਿਲਕੁਲ। ਸੰਗਤ ਜੀ, ਅਸੀਂ ਬੇਨਤੀ ਕਰਦੇ ਹਾਂ ਪੰਜਾਬ ਦੀ ਸੰਗਤ ਨੂੰ ਵੀ ਤੁਸੀਂ ਇੱਥੇ ਆਓ ਕੱਛ ਦੇ ਵਿੱਚ। ਸੰਗਤ ਜੀ, ਕੱਛ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਪੈ ਜਾਂਦਾ ਹੈਗਾ। ਜੇਕਰ ਤੁਸੀਂ ਇੱਥੇ ਆਉਣਾ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆਉਣਾ ਪੈਣਾ ਭੁੱਜ, ਹਨਾ ਬਾਬਾ ਜੀ?
ਹਾਂਜੀ, ਭੁੱਜ ਤੋਂ 123 ਕਿਲੋਮੀਟਰ।
ਹਾਂ, ਭੁੱਜ ਤੋਂ।
ਲਖਪਤ ਪਿੰਡ ਹੈਗਾ।
ਬਿਲਕੁਲ, 123 ਕਿਲੋਮੀਟਰ। ਤੁਸੀਂ ਚਾਹੇ Lakhpatgurdwara ਸਾਹਿਬ ਭਰ ਲਿਓ, ਤੁਹਾਡੀ ਲੋਕੇਸ਼ਨ ਨਿਕਲ ਆਉਣੀ ਆ। ਰੋਡ ਬਹੁਤ ਸੋਹਣਾ, ਕੋਈ ਟ੍ਰੈਫਿਕ ਨਹੀਂ ਹੈਗੀ, ਪਰ ਸਿੰਗਲ ਜਿਹਾ ਰੋਡ ਆ। ਇਕੱਲੇ ਆਓਗੇ, ਗੱਡੀ ਲੈ ਕੇ ਆ ਜਾਓ, ਚਾਹੇ ਮੇਰੇ ਵਾਂਗੂ ਮੋਟਰਸਾਈਕਲ ਤੇ ਆ ਜਾਓ, ਕਿਵੇਂ ਮਰਜ਼ੀ ਆ ਜਾਓ, ਤੁਹਾਨੂੰ ਬਹੁਤ ਆਪਣੇ ਪੰਜਾਬੀ ਮਿਲਣਗੇ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਬਹੁਤ ਸੋਹਣਾ ਰੋਡ ਹੈ। ਸੰਗਤ ਜੀ, ਬਹੁਤ ਸੋਹਣਾ ਲੱਗਿਆ ਹਨਾ ਦੇਖ ਕੇ, ਦਰਸ਼ਨ ਕਰਕੇ ਭਾਗਾਂ ਵਾਲੇ ਹੋ ਗਏ ਵੀ ਜਿਹੜੇ ਇਹ 500-600 ਸਾਲ ਪੁਰਾਣੀ ਬਿਲਡਿੰਗ ਦੇ ਦਰਸ਼ਨ ਕੀਤੇ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੋ ਵਾਰੀ ਆਏ ਸੀਗੇ ਤੇ ਇੱਕ ਵਾਰੀ 20 ਦਿਨ ਰੁਕੇ, ਇੱਕ ਵਾਰੀ 21 ਦਿਨ ਰੁਕੇ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਬੇਟੇ ਸ੍ਰੀ ਚੰਦ ਜੀ ਇੱਥੇ ਆਏ, ਜਿਨ੍ਹਾਂ ਨੇ 2-2.5 ਸਾਲ ਦਾ ਸਮਾਂ ਬਤੀਤ ਕੀਤਾ। ਬਹੁਤ ਵਧੀਆ ਲੱਗਿਆ ਜੀ। ਤੇ ਜੇਕਰ ਤੁਹਾਨੂੰ ਵੀ ਵੀਡੀਓ ਪਸੰਦ ਆਈ ਆ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਜ਼ਰੂਰ ਕਰੋ। ਤੇ ਜੋ ਜੋ ਵੀ ਵੀਰ ਉਰੇ ਆਉਣਗੇ ਤਾਂ ਉਰੇ ਆ ਕੇ ਮੈਨੂੰ ਫੋਟੋਆਂ ਜ਼ਰੂਰ ਭੇਜਿਓ ਫੇਸਬੁੱਕ, WhatsApp, Instagram ਤੇ ਕਿਤੇ ਵੀ। ਤੇ ਠੀਕ ਆ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।